ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮਿੱਤਰ ਪਿਆਰੇ ਨੇ ਇੰਗਲੈਂਡ ਤੋਂ ਫੋਨ ਕੀਤਾ ਸੀ। ਉਹ ਖਾਲਿਸਤਾਨੀਆਂ ਦੀ ਕਰਤੂਤ ਦੱਸ ਰਿਹਾ ਸੀ ਤੇ ਮੈਂ ਤੁਹਾਡੇ ਸਾਹਮਣੇ ਉਹ ਕਨਵੇ ਕਰ ਦਿੰਦਾ। ਇੰਨੀ ਕੁ ਇੰਗਲਿਸ਼ ਤਾਂ ਮੈਨੂੰ ਆਉਣ ਲੱਗ ਗਈ, ਜਾਣੀ ਕਿ ਮੈਸੇਜ ਉਹ ਤੁਹਾਡੇ ਤੱਕ ਮੈਂ ਪਹੁੰਚਾ ਦਿੰਦਾ ਇਸ ਮਾਧਿਅਮ ਰਾਹੀਂ। ਸੁਣਿਓ ਧਿਆਨ ਦੇ ਨਾਲ। ਆ ਜਿਹੜਾ ਨਿੱਝਰ ਗੋਲੀਆਂ ਮਾਰ ਕੇ ਮਾਰਿਆ ਸੀ ਨਾ ਕੈਨੇਡਾ ਦੀ ਧਰਤੀ ਤੇ, ਕਿੱਥੇ ਮਾਰਿਆ ਸੀ? ਅ ਕਿਹੜਾ ਸ਼ਹਿਰ ਆ ਉਹ, ਸਿਟੀ ਕਿਹੜੀ ਹੈ? ਚਲੋ, ਬਾਬੇ ਨਾਨਕ ਦਾ ਗੁਰਦੁਆਰਾ ਹੈਗਾ, ਗੁਰੂ ਨਾਨਕ ਸਿੱਖ ਟੈਂਪਲ, ਹਾਂ ਚੇਤੇ ਆ ਗਿਆ, ਸਰੀ ਡੈਲਟਾ ਦੇ ਵਿੱਚ। ਉੱਥੇ ਗੁਰਦੁਆਰੇ ਦੀ ਪਾਰਕ ਪਾਰਕਿੰਗ ਦੇ ਵਿੱਚ ਮਾਰਿਆ ਸੀ ਗੋਲੀਆਂ ਮਾਰ ਕੇ। ਇਲਜ਼ਾਮ ਕਿਹਤੇ ਲਾਇਆ ਸੀ? ਭਾਰਤ ਸਰਕਾਰ ਤੇ। ਤੇ ਮਾਰਿਆ ਕਿਹਨੇ ਸੀ? ਰਿਪੁਦਮਨ ਮਲਕ ਦੇ ਬੰਦਿਆਂ ਨੇ। ਤੇ ਉਹਦੇ ਪੋਸਟਰ ਛਪਾਏ ਜਾ ਰਹੇ ਨੇ, ਉਹਦੀ ਤਸਵੀਰ ਗੁਰੂ ਘਰ ਦੇ ਵਿੱਚ, ਦਰਬਾਰ ਸਾਹਿਬ ਦੇ ਵਿੱਚ ਲਾਈ ਹੈ ਕੈਨੇਡਾ ਦੇ ਵਿੱਚ। ਅੱਤਵਾਦੀ ਸੀ ਉਹ ਬੰਦਾ। ਕੀ ਕਿਹਾ ਜਾ ਰਿਹਾ? ਇਹ ਤਾਂ ਜੀ ਬੱਬਰ ਖਾਲਸਾ ਹੈ, ਇਹ ਤਾਂ ਜੀ ਖਾਲਿਸਤਾਨੀ ਹੈ। ਨਾ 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 ਨਾ, ਅੱਤਵਾਦੀ, ਲੁੱਟ ਖਸੁੱਟ ਕਰਨ ਵਾਲਾ। ਚਲੋ, ਇਹ ਤਾਂ ਇਹਦਾ ਕਰੈਕਟਰ ਸੀ ਜਿਹੜਾ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਮੈਂ ਇਹਨਾਂ ਦੀ ਕਰਤੂਤ ਦੱਸਣੀ ਹੈ। ਇਸ ਨਿੱਝਰ ਨੂੰ ਨਾ ਚੰਗੀ ਤਰ੍ਹਾਂ ਪਤਾ ਸੀ ਕਿ ਇੱਥੇ ਮੁਸਲਿਮ ਜਿਹੜੇ ਬੰਦੇ ਆ ਕੈਨੇਡਾ ਦੇ ਵਿੱਚ, ਉਹ ਕਿੱਦਾਂ ਜੁਰਮ ਸਿੱਖ ਬੇਟੀਆਂ ਨਾਲ, ਹਿੰਦੂ ਬੇਟੀਆਂ ਨਾਲ ਕਰ ਰਹੇ ਨੇ, ਧੱਕੇ ਦੇ ਨਾਲ ਮੈਰਿਜਾਂ ਕਰਵਾ ਰਹੇ ਨੇ ਪੈਸੇ ਦਾ ਲਾਲਚ ਦੇ ਕੇ, ਕੈਨੇਡਾ ਦੇ ਵਿੱਚ ਵੀ ਤੇ ਇੰਗਲੈਂਡ ਦੇ ਵਿੱਚ ਵੀ। ਇਹ ਪਤਾ ਕੀ ਕਹਿੰਦੇ? ਪਹਿਲਾਂ ਕਹਿਣਗੇ ਸਾਡੀ ਤੇ ਭਾਈਚਾਰਕ ਸਾਂਝ ਹੈ, ਬੜੇ ਪਿਆਰ ਦੇ ਨਾਲ ਨੇੜੇ ਹੋ ਜਾਂਦੇ ਆ। ਤੇ ਬਾਅਦ ਦੇ ਵਿੱਚ ਭਾਵੇਂ ਸਿੱਖ ਕੁੜੀਆਂ ਹੋਣ, ਭਾਵੇਂ ਮੁਸਲਿਮ ਕੁੜੀਆਂ ਹੋਣ, ਉਹਨਾਂ ਨੂੰ ਲਾਲਚ ਦੇ ਕੇ, ਵੱਡੀਆਂ ਜੋਬਾਂ ਦਾ ਝਾਂਸਾ ਦੇ ਕੇ, ਕੁਝ ਪੈਸੇ ਦੇ ਕੇ ਪਿਆਰ ਮੁਹੱਬਤ ਦੀ ਗੱਲ ਛੇੜ ਲੈਂਦੇ ਆ, ਜਾਣੀ ਕਿ ਭਾਈਚਾਰਕ ਸਾਂਝ ਵਧਾ ਲੈਂਦੇ ਆ। ਫਿਰ ਉਹਨਾਂ ਨੇ ਕਰਦੇ ਆ ਨਿਕਾਹ, ਜਾਣੀ ਕਿ ਧਰਮ ਪਰਿਵਰਤਨ ਕਿੱਦਾਂ ਕਰਾ ਰਹੇ ਨੇ ਇਹ ਨਿੱਝਰ ਵਰਗੇ ਜਿਹੜੇ ਖਾਲਿਸਤਾਨੀ ਨੇ, ਭਾਵੇਂ ਅਮਰੀਕਾ ਵਿੱਚ ਬੈਠੇ ਹੋਣ ਤੇ ਭਾਵੇਂ ਕੈਨੇਡਾ ਵਿੱਚ ਬੈਠੇ ਹੋਣ। ਇਹਨਾਂ ਦੀ ਜ਼ਬਾਨ ਸੜ ਜੇ ਜੇ ਬੋਲੇ ਹੋਣ ਵੀ ਇਦਾਂ ਕਿਉਂ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ, ਕਦੇ ਨਹੀਂ ਬੋਲੇ ਇਹ। ਆ ਪਿੱਛੇ ਜੇ ਮੈਂ ਦੋ ਤਿੰਨ ਵੀਡੀਓ ਪਾਈਆਂ, ਕਾਫੀ ਬੰਦਿਆਂ ਨੇ ਫੋਨ ਕੀਤੇ, ਉਹ ਕਹਿੰਦੇ ਗਿਆਨੀ ਜੀ ਆਹ ਵਿਸ਼ਾ ਜਿਹੜਾ ਇਹਨੂੰ ਧਿਆਨ 'ਚ ਰੱਖਿਆ ਕਰੋ, ਇਹ ਦੋ ਚਾਰ ਵੀਡੀਓ ਮਹੀਨੇ ਵਿੱਚ ਆਉਣੀਆਂ ਚਾਹੀਦੀਆਂ ਨੇ। ਮੈਂ ਕਹਿੰਦਾ ਜੀ ਦੋ ਚਾਰ ਕਿਉਂ, ਰੋਜ਼ ਪਾਵਾਂਗੇ ਇੱਕ। ਅਸੀਂ ਆਪਣੀ ਕੌਮ ਨੂੰ ਤੇ ਆਪਣੀਆਂ ਸਿੱਖ ਜਾਂ ਹਿੰਦੂ ਕੁੜੀਆਂ ਨੂੰ ਇਹਨਾਂ ਤੋਂ ਬਚਾਉਣਾ ਹੈ। ਇਹਨਾਂ ਕੋਈ ਦੀਨ ਇਮਾਨ ਨਹੀਂ, ਇੰਨਾ ਜ਼ੁਲਮ ਇਹ ਬੰਦੇ ਕਰ ਰਹੇ ਨੇ। ਔਰ ਇਹ ਕਰਾ ਕੌਣ ਰਿਹਾ? ਖਾਲਿਸਤਾਨੀ।
ਜਾਣ ਬੁੱਝ ਕੇ ਜਲੀਲ ਕਰਦੇ ਨੇ। ਕਿਹਦੇ ਕਹਿਣ ਤੇ? I S I Pakistan ਦੇ ਕਹਿਣ ਤੇ ਇਹ ਤਾਂ ਸਭ ਕੁਝ ਹੋ ਰਿਹਾ। ਹੁਣ ਜਿਹੜੇ ਨਿੱਝਰ ਦੀ ਫੋਟੋ ਲਾਈ ਆ ਨਾ ਗੁਰਦੁਆਰੇ ਦੇ ਅੰਦਰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਉੱਚੀ ਕਰਕੇ, ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਫੋਟੋ ਉਹਨਾਂ ਦੀ ਲਾਓ ਜਿਨ੍ਹਾਂ ਨੇ ਕੌਮ ਲਈ ਕੁਝ ਕੀਤਾ ਹੋਵੇ। ਇਹ ਤਾਂ ਨਿੱਜੀ ਰੰਜਿਸ਼ਾਂ ਕਰਕੇ ਤਾਂ ਮਰੇ ਨੇ, ਆਪਸ ਵਿੱਚ ਇੱਕ ਦੂਜੇ ਨੂੰ ਮਾਰਦੇ ਨੇ। ਔਰ ਸਭ ਤੋਂ ਵੱਡੇ ਡਰੱਗੀ ਨੇ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ। ਇਹਨਾਂ ਕੋਲੇ ਇੰਨਾ ਪੈਸਾ ਆਉਂਦਾ ਕਿੱਥੋਂ ਹੈ? ਜਾਂ ਤਾਂ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਜਾਂ ਨਸ਼ਾ ਤਸਕਰ ਨੇ, ਡਰੱਗ ਸਮੈਕ ਸ਼ਰੇਆਮ ਵੇਚ ਰਹੇ ਨੇ ਉੱਥੇ। ਜਾਣੀ ਕਿ ਜਿਹੜਾ ਮੁੱਦਾ ਇਹਨਾਂ ਨੇ ਚੁੱਕਣਾ ਹੁੰਦਾ ਹੈ ਕੌਮ ਲਈ, ਉੱਥੇ ਇਹ ਕਬੂਤਰ ਵਾਂਗੂ ਅੱਖਾਂ ਬੰਦ ਕਰ ਲੈਂਦੇ ਨੇ। ਇਹਨਾਂ ਦੀ ਜ਼ੁਬਾਨ ਵਿੱਚ ਘੁੰਗਣੀਆਂ ਪੈ ਜਾਂਦੀਆਂ ਨੇ, ਬੋਲਦੇ ਨਹੀਂ। ਆ ਸ਼ਰੇਆਮ ਅਤਿਆਚਾਰ ਹਿੰਦੂ ਤੇ ਸਿੱਖ ਬੇਟੀਆਂ ਦੇ ਨਾਲ ਇੰਗਲੈਂਡ ਵਿੱਚ, ਕੈਨੇਡਾ ਵਿੱਚ, ਅਮਰੀਕਾ ਵਿੱਚ ਹੋਇਆ, ਜਬਰ ਜਨਾਹ ਕੀਤੇ ਗਏ ਔਰ ਉਹਨਾਂ ਨੂੰ ਧੋਖੇ ਦੇ ਨਾਲ ਗੁੰਮਰਾਹ ਕਰਕੇ, ਲਾਲਚ ਦੇ ਕੇ ਉਹਨਾਂ ਨਾਲ ਨਿਕਾਹ ਪੜ੍ਹਾਉਂਦੇ ਨੇ, ਮੈਰਿਜਾਂ ਕਰਦੇ ਨੇ। ਤੇ ਹੁਣ ਦੱਸੋ ਇੱਥੇ ਖਾਲਿਸਤਾਨੀ ਬੋਲਦੇ ਨੇ? ਜੇ ਕੋਈ ਬੋਲੇ ਦਿਖਾਓ। ਇਹ ਜਿਹੜਾ ਪੰਨੂ ਹੈ ਬੀੜੀਆਂ ਪੀਣਾ, ਇਹ ਇੱਕ ਵੀ ਬਿਆਨ ਦਿੱਤਾ ਹੋਵੇ ਤਾਂ ਮੈਨੂੰ ਦਿਖਾ ਦਿਓ ਤੁਸੀਂ। ਮੈਂ ਕਿਉਂ ਬੋਲ ਰਿਹਾ? ਕਿਉਂਕਿ ਮੈਨੂੰ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੱਸੀਆਂ ਕਿ ਜਦੋਂ ਇਹਨਾਂ ਨਾਲ ਗੱਲ ਕਰੀ, ਇਹ ਫੋਨ ਤੱਕ ਨਹੀਂ ਚੱਕਦੇ। ਜੇ ਫੋਨ ਚੱਕਦੇ ਨੇ, ਕਹਿਣਗੇ ਸਾਡਾ ਕੰਮ ਨਹੀਂ ਹੈਗਾ, ਸਰਕਾਰ ਦਾ ਕੰਮ ਹੈ। ਜਾਣੀ ਕਿ ਇਹਨਾਂ ਦਾ ਕੰਮ ਖਾਲਿਸਤਾਨ ਦੇ ਨਾਂ ਤੇ ਪੈਸਾ ਇਕੱਠਾ ਕਰਨਾ, ਗੁੰਡਾਗਰਦੀ ਕਰਨਾ, ਨਸ਼ੇ ਵੇਚਣੇ ਨੇ, ਕੌਮ ਲਈ ਨਹੀਂ ਕੁਛ ਕਰਨਾ। ਜੇ ਇਹਨਾਂ ਖਾਲਿਸਤਾਨ ਨੇ ਕੌਮ ਲਈ ਅੱਜ ਤੱਕ ਕੁਛ ਕੀਤਾ, ਨਿੱਝਰ ਵਰਗੇ ਜਿਹੜੇ ਮਰੇ ਨੇ, ਰਿਪੁਦਮਨ ਮਲਕ ਵਰਗੇ, ਦੱਸੋ ਕੀ ਕੀਤਾ? ਆਪਣੇ ਘਰ ਭਰੇ ਨੇ ਤੇ ਕੌਮ ਨੂੰ ਬਦਨਾਮ ਕੀਤਾ। ਪਰ ਜਿੰਨਾ ਚਿਰ ਬੂਟਾ ਸਿੰਘ ਧਰਤੀ ਤੇ ਜੀਵੇਗਾ ਨਾ, ਜਿੰਨੇ ਆਹ ਸਵਾਸ ਚੱਲਦੇ ਨੇ, ਓਨਾ ਚਿਰ ਤੁਹਾਡੇ ਪੋਤੜੇ ਚੰਗੀ ਤਰ੍ਹਾਂ ਲੋਕਾਂ ਸਾਹਮਣੇ ਖੋਲ੍ਹ ਕੇ ਰੱਖੂ। ਜੋ ਕਰਨਾ ਕਰੋ, ਪਰ ਜੇ ਥੋੜ੍ਹੀ ਬਹੁਤੀ ਅਣਖ ਸ਼ਰਮ ਹੈਗੀ ਆ, ਜਦੋਂ ਇਹੋ ਜਿਹੀਆਂ ਕਰਤੂਤਾਂ ਤੁਹਾਡੇ ਨਾਲ ਤੁਹਾਡੇ ਸਾਹਮਣੇ ਆਉਂਦੀਆਂ ਨੇ, ਕਿਸੇ ਬੱਚੀ ਦੇ ਨਾਲ ਧੱਕਾ ਹੁੰਦਾ, ਜੁਰਮ ਹੁੰਦਾ, ਤੁਸੀਂ ਉਦੋਂ ਬੋਲਦੇ ਨਹੀਂ। ਪਰ ਬੋਲਣਾ ਤੁਸੀਂ ਹੈ ਨਹੀਂ, ਇਹ ਮੈਨੂੰ ਚੰਗੀ ਤਰ੍ਹਾਂ ਪਤਾ। ਪਰ ਮੈਂ ਤੁਹਾਡੀਆਂ ਕਰਤੂਤਾਂ ਸਮਾਰ ਸਮਾਰ ਕੇ ਚੰਗੀ ਤਰ੍ਹਾਂ ਦੱਸੂ। ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਇਹ ਸਭ ਕੁਝ ਹੋ ਰਿਹਾ ਹੈ। ਔਰ ਹੁਣ ਉਹ ਲੋਕ ਮੈਨੂੰ ਫੋਨ ਕਰਨ ਲੱਗ ਗਏ ਆ, ਔਰ ਜਿੰਨੇ ਵੀ ਮੈਨੂੰ ਫੋਨ ਆਉਂਦੇ ਨੇ, ਮੈਂ ਸਾਰਿਆਂ ਦੀ ਗੱਲ ਸੁਣ ਕੇ ਤੇ ਤੁਹਾਡੀਆਂ ਕਰਤੂਤਾਂ ਦੱਸੀ ਜਾਣੀਆਂ ਨੇ। ਤੁਹਾਨੂੰ ਗੋਲੀ ਨਾਲ ਜ਼ਹਿਰ ਦੇ ਕੇ ਮਾਰਨ ਦੀ ਲੋੜ ਨਹੀਂ, ਜਿਵੇਂ ਤੁਸੀਂ ਬਹਾਨੇ ਲਾਉਂਦੇ ਹੋ। ਤੁਹਾਡੀਆਂ ਕਰਤੂਤਾਂ ਇੰਨੀਆਂ ਦੱਸਣੀਆਂ ਨੇ, ਤੁਸੀਂ ਸ਼ਰਮ ਦੇ ਨਾਲ ਆਪੇ ਆਪ ਹੌਲੀ ਹੌਲੀ ਮਰ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।